ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਬਾਰਾਂ ਸੀਟਾਂ ਅਨਾਉਂਸ ਕਰ ਦਿੱਤੀਆਂ, ਆਮ ਆਦਮੀ ਪਾਰਟੀ ਨੇ ਤੇਰਾਂ ਕਰ ਦਿੱਤੀਆਂ, ਕਾਂਗਰਸ ਦੀਆਂ ਪੰਜ ਕੁ ਹਜੇ ਰਹਿੰਦੀਆਂ ਨੇ ਤੇ ਭਾਜਪਾ ਦੀਆਂ ਵੀ ਲਗਭਗ ਨੌ ਸੀਟਾਂ ਅਨਾਉਂਸ ਹੋ ਚੁੱਕੀਆਂ, ਬਾਕੀ ਉਹਨਾਂ ਦੀਆਂ ਵੀ ਰਹਿੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਖਡੂਰ ਸਾਹਿਬ ਸੀਟ ਕਿਉਂ ਨਹੀਂ ਐਲਾਨੀ? ਇਹਦੇ ਉੱਤੇ ਹੁਣ ਬਹੁਤ ਵੱਡੇ ਸਵਾਲ ਤੇ ਬਹੁਤ ਚਰਚਾਵਾਂ ਜਿਹੜੀਆਂ ਨੇ ਸ਼ੁਰੂ ਹੋ ਗਈਆਂ। ਖਬਰਾਂ ਇਹ ਨੇ ਕਿ ਖਡੂਰ ਸਾਹਿਬ ਸੀਟ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਚੋਣ ਲੜਨਗੇ ਤੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਸਮਰਥਨ ਕਰੇਗਾ। ਹਾਲਾਂਕਿ ਜਿਹੜੀ ਪੋਲੀਟੀਕਲ ਪਾਰਟੀ ਅੰਮ੍ਰਿਤਪਾਲ ਸਿੰਘ ਹੋਣਾ ਦੀ ਹਮਾਇਤ ਦੇ ਵਿੱਚ ਆਉਂਦੀ ਸੀਗੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਜਿਹਦੇ ਸਰਪ੍ਰਸਤ ਆ, ਉਹਨਾਂ ਨੇ ਆਪਣਾ ਉਮੀਦਵਾਰ ਐਲਾਨਿਆ ਹੋਇਆ ਉੱਥੋਂ, ਹਰਪਾਲ ਸਿੰਘ ਬਲੇਰ, ਉਹਨਾਂ ਨੇ ਐਲਾਨ ਦਿੱਤਾ। ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਹਾਲੇ ਤੱਕ ਜਿਹੜਾ ਉਮੀਦਵਾਰ ਦਾ ਨਾਮ ਜਿਹੜਾ ਉਹ ਨਹੀਂ ਐਲਾਨਿਆ ਤੇ ਬਾਕੀ ਬਾਰਾਂ ਦੀਆਂ ਬਾਰਾਂ ਸੀਟਾਂ ਉੱਤੇ ਉਮੀਦਵਾਰ ਐਲਾਨ ਦਿੱਤੇ ਆ। ਚਰਚਾਵਾਂ ਇਹ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਜੇਲ੍ਹ ਚੋਂ ਚੋਣ ਲੜਨਗੇ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਸਮਰਥਨ ਕਰੇਗੀ ਕਿਉਂਕਿ ਪੰਥਕ ਸੀਟ ਆ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਲੋਕ ਵੋਟਾਂ ਦੇਣਗੇ, ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪੈਣਗੀਆਂ, ਅੰਮ੍ਰਿਤਪਾਲ ਸਿੰਘ ਜਿੱਤਣਗੇ। ਹੁਣ ਇੱਕ ਪਾਸੇ ਇਹ ਤਾਂ ਜਦੋਂ ਅੰਮ੍ਰਿਤਪਾਲ ਜਿਹੜੇ ਆ ਉਹ ਬਾਹਰ ਹੁੰਦੇ ਸੀਗੇ ਤਾਂ ਉਸ ਵਕਤ ਉਹਨਾਂ ਦਾ ਛੱਤੀ ਦਾ ਅੰਕੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ, ਕਿਉਂਕਿ ਇਹਨਾਂ ਦੀ ਇੱਕ ਜਿਹੜੀ ਆ ਇੱਕ ਕਿਸੇ ਨਸ਼ੇ ਦੇ ਟੌਪਿਕ ਨੂੰ ਲੈ ਕੇ ਬਿਕਰਮ ਮਜੀਠੀਆ ਹੋਣਾ ਦੇ ਨਾਲ ਤਕਰਾਰ ਵੀ ਹੋ ਗਈ ਸੀਗੀ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਵੀ ਹੋਈ ਸੀ। ਪਰ ਇਹ ਸਭ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੋ ਸਕਦਾ ਸਿਆਸੀ ਤੌਰ ਤੇ ਇਦਾਂ ਲੱਗਦਾ ਹੋਵੇ ਵੀ ਜੇ ਅਸੀਂ ਆਹ ਸੀਟ ਛੱਡ ਦਿੰਨੇ ਆ, ਅਗਰ ਇਹ ਸੀਟ ਪੰਥ ਦੇ ਨਾਂ ਦੇ ਉੱਤੇ ਅਸੀਂ ਛੱਡ ਦਿੰਨੇ ਆ, ਅਸੀਂ ਉਮੀਦਵਾਰ ਨਹੀਂ ਐਲਾਨਦੇ, ਤਾਂ ਬਾਕੀਆਂ ਸੀਟਾਂ ਜਿਹੜੀਆਂ ਬਚਦੀਆਂ ਸਾਨੂੰ ਉੱਤੇ ਫਾਇਦਾ ਹੋ ਸਕਦਾ। ਨਾਲ ਦੀ ਸੀਟ ਹੀ ਅੰਮ੍ਰਿਤਸਰ ਆ, ਉੱਥੇ ਫਾਇਦਾ ਹੋ ਸਕਦਾ। ਇਸੇ ਤਰ੍ਹਾਂ ਜਿਹੜੇ ਇਹਨਾਂ ਨੂੰ ਫਾਇਦਾ ਹੋ ਸਕਦਾ, ਸੰਗਰੂਰ 'ਚ ਫਾਇਦਾ ਹੋ ਸਕਦਾ, ਫਰੀਦਕੋਟ 'ਚ ਹੋ ਸਕਦਾ, ਫਿਰੋਜ਼ਪੁਰ 'ਚ ਹੋ ਸਕਦਾ, ਬਾਕੀ ਸੀਟਾਂ ਦੇ ਉੱਤੇ ਜਿਹੜਾ ਵਾ ਇਹਨਾਂ ਨੂੰ ਫਾਇਦਾ ਹੋ ਸਕਦਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਹਾਲੇ ਤੱਕ ਜਿਹੜਾ ਵਾ ਉਹ ਇਸ ਸੀਟ ਦੇ ਉੱਤੇ ਚੁੱਪ ਵੱਟ ਕੇ ਬੈਠਾ, ਕਿਸੇ ਕਿਸਮ ਦੀ ਕੋਈ ਕਨਸੋਹ ਨਹੀਂ ਨਿਕਲਦੀ। ਤੇ ਕਨਸੋਹਾਂ ਜਿਹੜੀਆਂ ਨਿਕਲਦੀਆਂ ਉਹ ਇਹੀ ਨਿਕਲਦੀਆਂ ਵੀ ਇੱਥੋਂ ਤਾਂ ਅੰਮ੍ਰਿਤਪਾਲ ਜਿਹੜੇ ਆ ਉਹ ਚੋਣ ਲੜਨਗੇ। ਉੱਨੀ ਸੌ ਉਨਾਨਵੇਂ ਦਾ ਜਿਹੜਾ ਉਹ ਮੰਜ਼ਰ ਆ ਉਹ ਦੁਬਾਰਾ ਦੇਖਣ ਨੂੰ ਮਿਲੇਗਾ, ਜਿੱਦਾਂ ਸਿਮਰਨਜੀਤ ਸਿੰਘ ਮਾਨ ਉਸ ਵੇਲੇ ਇਹ ਸੀਟ ਜਿਹੜੀ ਅੱਜ ਖਡੂਰ ਸਾਹਿਬ ਸੀਟ ਹੈ, ਇਹ ਉਸ ਵਕਤ ਤਰਨਤਾਰਨ ਲੋਕ ਸਭਾ ਹਲਕਾ ਸੀਗੀ ਤੇ ਉਹਨਾਂ ਦਾ ਜਿਹੜਾ ਵਾ ਉਹ ਚਾਰ ਲੱਖ ਅੱਸੀ ਹਜ਼ਾਰ ਵੋਟਾਂ ਦੀ ਲੀਡ ਦੇ ਨਾਲ ਜਿੱਤੇ ਸੀਗੇ ਤੇ ਭਾਰਤ ਦੇ ਵਿੱਚ ਉਹ ਦੂਜੇ ਨੰਬਰ ਤੇ ਸੀਗੇ। ਪਹਿਲੇ ਨੰਬਰ ਤੇ ਰਾਮਵਿਲਾਸ ਪਾਸਵਾਨ ਆ ਜਿਹੜੇ ਹਾਜੀਪੁਰ ਸੀਟ ਤੋਂ ਜਿੱਤੇ ਸੀ ਪੰਜ ਲੱਖ ਦਸ ਹਜ਼ਾਰ ਵੋਟਾਂ ਦੇ ਫਰਕ ਨਾਲ, ਤੇ ਉਸ ਤੋਂ ਬਾਅਦ ਜਿਹੜੇ ਜਿੱਤੇ ਸੀਗੇ ਸਿਮਰਨਜੀਤ ਸਿੰਘ ਮਾਨ, ਚਾਰ ਲੱਖ ਅੱਸੀ ਹਜ਼ਾਰ ਵੋਟਾਂ ਦੀ ਲੀਡ ਸੀਗੀ। ਤੇ ਹੋ ਸਕਦਾ ਉੱਨੀ ਸੌ ਜਿਹੜਾ ਉਨਾਨਵੇਂ ਵਾਲਾ ਦੌਰ ਫੇਰ ਦੁਹਰਾਇਆ ਜਾਵੇ, ਅੰਮ੍ਰਿਤਪਾਲ ਜਿਹੜੇ ਆ ਰਾਈਟ ਕੈਂਡੀਡੇਟ ਆ ਤੇ ਅਕਾਲੀ ਦਲ ਇਹਨਾਂ ਦਾ ਸਮਰਥਨ ਕਰ ਦੇਵੇ ਵੀ ਠੀਕ ਹੈ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੈਂ ਗੱਲ ਕਰ ਰਿਹਾ। ਸੋ ਹੋ ਸਕਦਾ ਇਹਨਾਂ ਇਸੇ ਕਰਕੇ ਕੈਂਡੀਡੇਟ ਨਹੀਂ ਐਲਾਨਿਆ ਕਿਉਂਕਿ ਪਹਿਲਾਂ ਕਨਸੋਆਂ ਇਹ ਸੀਗੀਆਂ ਕਿ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਖਡੂਰ ਸਾਹਿਬ ਆਉਣਗੇ।
ਉਹਨਾਂ ਨੂੰ ਹੁਣ ਬਠਿੰਡੇ ਤੋਂ ਐਲਾਨ ਦਿੱਤਾ। ਤੇ ਦੂਜੇ ਪਾਸੇ ਚਰਚਾਵਾਂ ਇਹ ਵੀ ਸੀਗੀਆਂ ਕਿ ਜਿਹੜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੈ, ਉਹ ਇੱਥੋਂ ਚੋਣ ਲੜ ਸਕਦੇ ਆ, ਪਰ ਫੇਰ ਸਵਾਲ ਇਹ ਖੜਾ ਹੋ ਜਾਣਾ ਸੀਗਾ ਵੀ ਤੁਸੀਂ ਆਪਣੇ ਘਰ 'ਚ ਹੀ ਟਿਕਟਾਂ ਵੰਡੀ ਜਾਂਦੇ ਹੋ। ਬਿਕਰਮ ਮਜੀਠੀਆ ਦਾ ਨਾਂ ਹੋਣਾ, ਉਹਨਾਂ ਹੋਣਾ ਦਾ ਨਾਂ ਵੀ ਸੀਗਾ, ਗੱਲ ਫੇਰ ਇਹੋ ਆਉਣੀ ਸੀ ਵੀ ਆਪਣੇ ਘਰ 'ਚ ਹੀ ਟਿਕਟਾਂ ਦੇਈ ਜਾਂਦੇ ਹੋ। ਸੋ ਇਸੇ ਤਰ੍ਹਾਂ ਇਹ ਜਿਹੜੀ ਸੀਟ ਹੈ, ਇਹਦੇ ਉੱਤੇ ਉਮੀਦਵਾਰ ਨਾ ਐਲਾਨਣਾ ਜਿਹੜਾ ਵਾ, ਇਹ ਕਿਤੇ ਨਾ ਕਿਤੇ ਇਸ ਗੱਲ ਵੱਲ, ਇਸ ਕਹਿ ਲਈਏ ਵੀ ਇਸ ਐਂਗਲ ਵੱਲ ਜਾਂ ਇਸ ਰਾਹ ਵੱਲ ਇਸ਼ਾਰਾ ਕਰਦਾ ਵੀ ਇੱਥੋਂ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਚੋਣ ਲੜਨਗੇ, ਸ਼੍ਰੋਮਣੀ ਅਕਾਲੀ ਦਲ ਬਾਦਲ ਉਹਨਾਂ ਦਾ ਸਮਰਥਨ ਕਰੇਗੀ। ਤੇ ਦੂਜੇ ਪਾਸੇ ਕਾਂਗਰਸ ਨੇ ਵੀ ਹਾਲੇ ਕੋਈ ਉਮੀਦਵਾਰ ਨਹੀਂ ਐਲਾਨਿਆ। ਕਾਂਗਰਸ ਦੇ ਵਿੱਚੋਂ ਦੋ ਨਾਮ ਜਿਹੜੇ ਆ ਉਹ ਇਸ ਦੌੜ ਦੇ ਵਿੱਚ ਪ੍ਰਮੁੱਖ ਤੌਰ ਤੇ ਅੱਗੇ ਆ, ਇੱਕ ਤਾਂ ਸੁਖਪਾਲ ਸਿੰਘ ਭੁੱਲਰ ਜਿਹੜੇ ਸਾਬਕਾ ਵਿਧਾਇਕ ਖੇਮਕਰਨ, ਤੇ ਦੂਜੇ ਪਾਸੇ ਜਿਹੜੇ ਆ ਉਹ ਜ਼ੀਰਾ ਸਾਹਿਬ ਜਿਹੜੇ ਜ਼ੀਰੇ ਤੋਂ ਵਿਧਾਇਕ ਨੇ, ਕਿਉਂਕਿ ਇਹ ਖਡੂਰ ਸਾਹਿਬ ਹਲਕਾ ਜਿਹੜਾ ਇਹ ਜ਼ੀਰਾ ਵਿਧਾਨ ਸਭਾ ਹਲਕੇ ਦੇ ਵਿੱਚ ਹੀ ਪੈਂਦਾ। ਸੋ ਇਸੇ ਤਰ੍ਹਾਂ ਭਾਜਪਾ ਨੇ ਮਨਜੀਤ ਸਿੰਘ ਮੀਆਂਵਿੰਡ ਨੂੰ ਟਿਕਟ ਦਿੱਤੀ ਹੋਈ ਆ। ਜਿਹੜੇ ਮੀਆਂਵਿੰਡ ਨੇ ਉਹਨਾਂ ਦਾ ਵੀ ਇਸ ਵੇਲੇ ਵਿਰੋਧ ਹੋ ਰਿਹਾ, ਉਹ ਅਕਾਲੀ ਦਲ ਦੀ ਸੀਟ ਤੋਂ ਉੱਤੋਂ ਹੀ ਤਿੰਨ ਵਾਰ ਵਿਧਾਇਕ ਰਹਿ ਗਏ ਨੇ, ਪਰ ਹੁਣ ਅੱਜ ਜਦੋਂ ਭਾਜਪਾ 'ਚ ਗਏ ਨੇ ਤੇ ਉਹਨਾਂ ਦਾ ਵੀ ਵਿਰੋਧ ਆ। ਸੋ ਅੰਮ੍ਰਿਤਪਾਲ ਦਾ ਨਾਮ ਜਿਹੜਾ ਪ੍ਰਮੁੱਖਤਾ ਦੇ ਉੱਤੇ ਚਰਚਾਵਾਂ ਦੇ ਵਿੱਚ ਆ, ਸੂਤਰਾਂ ਦੇ ਹਵਾਲੇ ਤੋਂ ਇਹੀ ਖਬਰਾਂ ਨੇ ਕਿ ਅੰਮ੍ਰਿਤਪਾਲ ਜਿਹੜੇ ਆ ਇੱਥੋਂ ਚੋਣਾਂ ਲੜਨਗੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਸ ਕਰਕੇ ਕੈਂਡੀਡੇਟ ਨਹੀਂ ਅਨਾਉਂਸ ਕੀਤਾ ਬਈ ਕਿਤੇ ਲੋਕ ਇਹ ਨਾ ਕਹਿਣ ਵੀ ਇਹ ਪੰਥ ਦੇ ਰਾਹ ਦੇ ਵਿੱਚ ਰੋੜਾ ਬਣਦੇ ਆ ਤੇ ਇਹ ਚਾਹੁੰਦੇ ਆ ਵੀ ਇੱਥੋਂ ਅਸੀਂ ਕੈਂਡੀਡੇਟ ਕੋਈ ਨਾ ਅਨਾਉਂਸ ਕਰੀਏ। ਅੰਮ੍ਰਿਤਪਾਲ ਅਗਰ ਇੱਥੋਂ ਚੋਣ ਲੜਦੇ ਆ ਤਾਂ ਉਹ ਬੜੀ ਸ਼ਾਨ ਦੇ ਨਾਲ, ਬੜੀ ਟੌਰ ਦੇ ਨਾਲ ਜਾਂ ਉਹਨਾਂ ਦਾ ਰਾਹ ਪੱਧਰਾ ਕਰ ਦਈਏ ਤਾਂ ਜੋ ਉਹ ਚੋਣਾਂ ਜਿੱਤ ਸਕਣ।
Subscribe to One India channel and never miss an update.